canada ਨੇ ਕਬੂਲਿਆ ਸੱਚ, ਹਾਂ, ਸਾਡੇ ਦੇਸ਼ ਤੋਂ ਭਾਰਤ 'ਚ ਫੈਲਾਇਆ ਜਾਂਦਾ ਅੱਤਵਾਦ। Gurpatwantsinghpannun's Sikhs for Justice inciting Sikhs in army and police to desert, government tells UAPA tribunal. The government informed the tribunal that SFJ was inciting Christian community in Manipur to raise their voice for a separate country. They also accused pro-Khalistan group of inciting the people of Tamil Nadu to raise flags of Dravidistan and stroking Muslim sentiments by raising the bogey of minority persecution. ਜਿਹੜੀ SFJ ਹੈ, ਇਹ ਸੋਸ਼ਲ ਮੀਡੀਆ ਤੇ ਪ੍ਰੋਵੋਕੇਸ਼ਨ ਪੈਦਾ ਕਰਦੀ ਹੈ। ਇੰਡੀਅਨ ਆਰਮੀ ਦੇ ਫੌਜੀਆਂ ਨੂੰ ਕਿਹਾ ਜਾ ਰਿਹਾ ਕਿ ਉਹ ਬਗਾਵਤ ਕਰਨ। ਉਹਨਾਂ ਨੂੰ ਕਿਹਾ ਗਿਆ ਜੀ ਤੁਹਾਨੂੰ ਜਿੰਨੀ ਤਨਖਾਹ ਮਿਲਦੀ ਹੈ ਉਸ ਤੋਂ 5000 ਰੁਪਈਆ ਜ਼ਿਆਦਾ ਮਿਲੇਗਾ। ਔਰ ਇਹ ਸਾਰੇ ਸਿੱਖ ਜਿਹੜੇ ਲਦਾਖ ਦੇ ਵਿੱਚ ਸਿੱਖ ਫੌਜੀ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਚੀਨ ਨਾਲ ਰਲ ਜਾਓ।
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ canada ਦੀ ਸਰਕਾਰ ਵੱਲੋਂ ਬਣਾਏ ਜਸਟਿਸ ਹੇਗ ਕਮਿਸ਼ਨ ਨੇ ਕੱਲ ਜਾਰੀ ਆਪਣੀ 123 ਸਫ਼ਿਆਂ ਦੀ ਰਿਪੋਰਟ ਵਿੱਚ ਭਾਰਤ ਨੂੰ canada ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਰਨ ਦਾ ਦੋਸ਼ੀ ਐਲਾਨਿਆ ਸੀ ਔਰ ਭਾਰਤ ਨੇ ਇਸ ਤੇ ਉਲਟ canada ਦੇ ਸਿਰ ਦੋਸ਼ ਮੜ੍ਹਦਿਆਂ ਪੂਰੇ ਘਟੀਆਪਨ ਦਾ ਜਿਹੜਾ ਸਬੂਤ ਹੈ ਉਹ ਦਿੱਤਾ ਸੀ। ਪਰ ਭਾਰਤੀ ਏਜੰਸੀਆਂ ਵੱਲੋਂ canada ਅਤੇ ਸਿੱਖਾਂ ਦੇ ਖਿਲਾਫ ਗੁੰਮਰਾਹਕੁਨ ਜਿਹੜੇ ਪ੍ਰਚਾਰ ਲਗਾਤਾਰ ਜਾਰੀ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਕੱਲ ਜਿਹੜਾ ਸਾਡਾ ਲੀਡ ਸੈਗਮੈਂਟ ਸੀ ਉਹ 123 ਸਫ਼ਿਆਂ ਦੀ ਰਿਪੋਰਟ ਸੀ, ਜਿਹੜੀ 18 ਮਹੀਨੇ ਦੀ ਫੁੱਲ ਇਨਵੈਸਟੀਗੇਸ਼ਨ ਤੋਂ ਬਾਅਦ, ਜਿਸ ਦੇ ਵਿੱਚ RCMP ਤੋਂ ਲੈ ਕੇ ਜਸਟਿਨ ਟਰੂਡੋ, ਕਲਾਸੀਫਾਈਡ ਇਨਫੋਰਮੇਸ਼ਨ ਔਰ ਅੱਡ ਅੱਡ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਸੀ, ਉਹਨਾਂ ਨੇ ਟੈਸਟੀਫਾਈ ਕੀਤਾ ਔਰ ਉਸ 'ਚ ਬੜਾ ਕਲੀਅਰਲੀ ਇਹ ਮੈਂਸ਼ਨ ਕੀਤਾ ਗਿਆ ਸੀ ਕਿ 2019 ਔਰ 2021 ਦੀਆਂ ਫੈਡਰਲ ਚੋਣਾਂ ਵੇਲੇ ਸਭ ਤੋਂ ਜ਼ਿਆਦਾ ਇੰਟਰਫੀਰੈਂਸ ਜਿਹੜੀ ਮਾਮਲਿਆਂ 'ਚ ਕੀਤੀ, ਉਹ ਚਾਈਨਾ ਨੇ ਕੀਤੀ ਔਰ ਭਾਰਤ ਨੇ ਕੀਤੀ ਔਰ ਉਸ ਤੇ ਬੜੇ ਵੇਰਵੇ ਨਾਲ ਉਸ ਦਾ ਜ਼ਿਕਰ ਸੀ। ਹਾਲਾਂ ਜਿਵੇਂ ਅਸੀਂ ਕਿਹਾ ਕਿ ਕਮਿਸ਼ਨ ਦੀ ਹੈੱਡ ਬੀਬੀ ਨੇ, ਜਸਟਿਸ ਹੌਗ ਨੇ ਕਿਹਾ ਕਿ ਕਿਉਂਕਿ ਸਾਡੇ ਇਹ ਜਿਹੜੀ ਜੂਰਿਸਡਿਕਸ਼ਨ ਹੈ ਉਹ ਸਿਰਫ ਫੈਡਰਲ ਇਲੈਕਸ਼ਨਸ ਤੱਕ ਹੀ ਹੈ ਹੁਣ 2019 ਔਰ 2021 ਦੀ, ਇਸ ਲਈ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਹੈ, ਕਿਉਂਕਿ ਹਰਦੀਪ ਸਿੰਘ ਨਿੱਜਰ ਦੇ ਕੋਲਡ ਬਲੱਡਡ ਮਰਡਰ ਤੋਂ ਬਾਅਦ ਹੀ ਇਸ ਕਮਿਸ਼ਨ ਦੀ ਸਥਾਪਨਾ ਕੀਤੀ ਗਈ ਸੀ, ਕਿ ਉਹ ਸਾਡੇ ਪਰਵਿਊ 'ਚ ਜਾਂ ਸਾਡੀ ਜੁਰਿਸਡਿਕਸ਼ਨ 'ਚ ਨਹੀਂ ਹੈ, ਅਸੀਂ ਸਿਰਫ ਸਕ੍ਰੈਚ ਹੀ ਕੀਤਾ ਹੈ। ਔਰ ਇਸ ਦੇ ਉੱਤੇ ਹੀ ਫਿਰ ਸਿੱਖ ਜਥੇਬੰਦੀਆਂ ਨੇ ਇਹ ਆਪਣੀ ਮੰਗ ਵੀ ਕੀਤੀ ਹੈ ਕਿ ਇੱਕ ਇੰਡੀਪੈਂਡੈਂਟ ਇਨਕੁਆਇਰੀ ਕਮਿਸ਼ਨ, ਜਿਹਦੇ 'ਚ india ਦਾ ਰੋਲ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ ਕੀ ਹੈ, ਇਸ ਦੇ ਉੱਤੇ ਫੋਕਸ ਹੋਏ।
ਜੀ।
ਔਰ ਅਜੇ ਉਹ ਰਿਪੋਰਟ ਜਾਰੀ ਹੋਈ ਸੀ ਕਿ india ਦੀ ਫੋਰਨ ਮਿਨਿਸਟਰੀ ਨੇ, ਐਕਸਟਰਨਲ ਅਫੇਅਰਸ ਮਿਨਿਸਟਰੀ ਨੇ ਫੌਰਨ ਉਸ ਦਾ ਰੀਜੁਆਇੰਡਰ ਦਿੰਦਿਆਂ, ਰਾਦਰ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਂਗ canada ਨੂੰ ਦੋਸ਼ ਦਿੱਤਾ ਸੀ ਕਿ canada ਭਾਰਤ ਦੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਿਹਾ ਹੈ। ਉਹ ਜਿਹੜੇ ਨੇ ਉਹਨਾਂ ਦੇ ਮਾਰਚ ਨਿਕਲਦੇ ਨੇ, khalistan ਦੇ ਝੰਡੇ ਫਹਿਰਾਏ ਜਾਂਦੇ ਨੇ, ਜਸਟਿਨ ਟਰੂਡੋ ਉਹਦੇ 'ਚ ਸ਼ਾਮਲ ਹੁੰਦਾ ਹੈ। ਅਸੀਂ 28 ਜਿਹੜੀਆਂ ਨੇ ਲੋਕਾਂ ਦੀਆਂ ਐਕਸਟ੍ਰੈਡੀਸ਼ਨਸ ਮੰਗੀਆਂ canada ਤੋਂ, ਜਿਹੜੇ ਖਾਲਿਸਤਾਨੀ ਨੇ, ਉਹ ਨਹੀਂ ਦਿੱਤੀ ਗਈ, ਇਹ ਉਹ ਸਾਰਾ। ਸੋ ਉਹਨਾਂ ਨੇ ਰਾਦਰ ਬਿਲਕੁਲ ਜਿਹਨੂੰ ਕਹਿੰਦੇ ਨੇ ਕਿ ਵੀ ਇਹੀ ਨਹੀਂ ਵੀ ਉਹਨਾਂ ਨੇ ਆਪਣੇ they wash their hands off any sin, ਲੇਕਿਨ ਉਹਨਾਂ ਨੇ ਸਾਰਾ ਦੋਸ਼ canada ਦੇ ਸਿਰ ਤੇ ਮੜ੍ਹਿਆ।
ਅੱਛਾ।
ਲੇਕਿਨ ਦੂਸਰੇ ਪਾਸੇ ਤੁਸੀਂ ਭਾਰਤੀ ਮੀਡੀਆ ਦਾ, ਜਦੋਂ ਅਸੀਂ ਇਹ ਕਿਹਾ ਕਿ ਜਿਹੜਾ Disinformation Tirade ਹੈ, ਇਹ ਟਾਇਰੇਡ ਦਾ ਮਤਲਬ ਇੱਕ ਜਿਹਾਦ ਵਾਂਗ ਹੁੰਦਾ ਕਿ ਜਿਹਦੀ ਤੁਸੀਂ ਹਟ ਹੀ ਨਹੀਂ ਰਹੇ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਤੁਹਾਡਾ ਝੂਠ ਫੜਿਆ ਗਿਆ, ਐਕਸਪੋਜ਼ ਹੋਇਆ, ਤੁਸੀਂ ਲਗਾਤਾਰਤਾ ਦੇ ਨਾਲ ਝੂਠ ਬੋਲੀ ਜਾ ਰਹੇ ਹੋ, ਬੋਲੀ ਜਾ ਰਹੇ ਹੋ। ਤੁਸੀਂ ਮੰਨਦੇ ਹੋ ਵੀ ਜੇ ਦੋ ਚਾਰ ਨੂੰ ਪਤਾ ਵੀ ਲੱਗ ਗਿਆ ਵੀ ਅਸੀਂ ਗਲਤ ਜਾਣਕਾਰੀ, ਮੈਜੋਰਿਟੀ ਫਿਰ ਵੀ ਜਿਹੜਾ, ਔਰ ਇਹ ਇਹਨਾਂ ਦਾ ਹਮੇਸ਼ਾ ਫਾਰਮੂਲਾ ਰਿਹਾ ਕਿ ਜਦੋਂ ਤੁਸੀਂ ਝੂਠ ਨੂੰ ਬਾਰ-ਬਾਰ ਬੋਲਦੇ ਹੋ, 100 ਵਾਰ ਬੋਲਦੇ ਹੋ, ਤੇ ਉਹ ਝੂਠ ਸੱਚ ਵਾਂਗ ਬਣ ਜਾਂਦਾ ਹੈ, ਲੋਕ ਉਹਦੇ ਤੇ ਯਕੀਨ ਕਰਨ ਲੱਗ ਜਾਂਦੇ ਨੇ।
ਅੱਛਾ।
ਹੁਣ ਇੱਕ ਪਾਸੇ ਤੇ ਰਿਪੋਰਟ ਇਹ ਕਿ ਭਾਈ canada ਦੇ ਕਮਿਸ਼ਨ ਨੇ ਆਪਣੀ 123 ਸਫ਼ਿਆਂ ਦੀ ਰਿਪੋਰਟ 'ਚ ਭਾਰਤ ਨੂੰ ਦੋਸ਼ੀ ਮੰਨਿਆ ਹੈ canada ਦੇ ਮਾਮਲੇ 'ਚ ਦਖਲਅੰਦਾਜ਼ੀ ਦੀ। ਪਰ ਹੁਣ ਤੁਸੀਂ ਜੇ misinformation ਜਾਂ Disinformation ਦੇਖਣਾ ਹੈ, ਜਾਗਰਣ ਬਹੁਤ ਵੱਡਾ ਅਖਬਾਰ ਹੈ ਭਾਰਤ ਦਾ, ਹਿੰਦੀ ਦੇ ਵਿੱਚ ਹੈ ਔਰ ਲੱਖਾਂ ਦੀ ਗਿਣਤੀ 'ਚ ਇਹਦੇ ਸਬਸਕ੍ਰਾਈਬਰ ਨੇ।
ਅੱਛਾ।
ਹੁਣ ਉਹਦੇ 'ਚ ਤੁਸੀਂ ਦੇਖੋ ਕਿ ਵੀ ਇਸ ਰਿਪੋਰਟ ਤੇ ਆਧਾਰਿਤ ਉਹਨਾਂ ਨੇ News ਕੀ ਦਿੱਤੀ ਹੈ: "canada ने कबूला सच, हाँ, हमारे देश से भारत में आतंकवाद फैलाया जाता है और आतंकियों की होती है फंडिंग।" ये खबर वो लग रही है कि canada ने, फिर उन्होंने कहा कि भी canada सरकार की तरफ से उसके देश में विदेशी हस्तक्षेप आयोग, फॉरेन इंटरफेरेंस कमीशन का गठन किया गया है। canada सरकार को सौंपी गई 7 वॉल्यूम की रिपोर्ट के चौथे वॉल्यूम के पेज 98 और 99 पर भारत से जुड़ी जानकारी मौजूद है। वहीं CSIS, Canadian Security Intelligence Service के मुताबिक कुछ खालिस्तानी आतंकी canada में बैठकर भारत के खिलाफ साजिश रच रहे हैं। ਇਹ ਤੁਸੀਂ ਅੰਦਾਜ਼ਾ ਲਾਓ ਵੀ ਇਸ ਤੋਂ ਵੱਡੀ ਫਿਰ ਇਕੱਲਾ ਜਾਗਰਣ ਨਹੀਂ ਹੈ।
ABBP ਸਾਂਝਾ, ਜਿਹੜਾ ਬਹੁਤ ਵੱਡਾ ਚੈਨਲ ਹੈ, ਟੀਵੀ ਚੈਨਲ ਹੈ, ਉਹ ਪੰਜਾਬੀ ਦੇ ਵਿੱਚ ਉਹਨਾਂ ਦਾ, ਉਹਦੇ 'ਚ ਉਹਨੇ ਹੈਡਲਾਈਨ ਲਾਈ ਹੈ, "canada ਨੇ ਕਬੂਲਿਆ ਸੱਚ, ਹਾਂ ਸਾਡੇ ਦੇਸ਼ ਤੋਂ ਭਾਰਤ 'ਚ ਫੈਲਾਇਆ ਜਾਂਦਾ ਅੱਤਵਾਦ, ਖੁਲਾਸੇ ਤੋਂ ਬਾਅਦ ਮੱਚੀ ਤਰਥੱਲੀ, ਲਿੰਕ ਕਮੈਂਟ ਬਾਕਸ।" ਹੁਣ ਇਹ ਤੁਸੀਂ ਦੇਖੋ ਕਿ ਉੱਥੇ ਜਿਹਨੇ ਇਹ ਹੈਡਲਾਈਨਸ ਪੜ੍ਹਨੀਆਂ, ਉਹਨੇ ਕਹਿਣਾ, ਵਾਹ, ਇਹ ਤਾਂ canada ਵੀ ਮੰਨ ਗਿਆ ਕਿ ਵੀ ਭਾਰਤ ਦੇ ਵਿੱਚ ਉਹ ਗੜਬੜ ਕਰਵਾ ਰਹੇ। ਹੁਣ ਇੱਕ ਪਾਸੇ ਭਾਰਤ ਦੀ ਐਕਸਟਰਨਲ ਅਫੇਅਰਸ ਮਿਨਿਸਟਰੀ ਜਿਹੜੀ ਹੈ, ਉਹ ਆਪਣੀ ਸਟੇਟਮੈਂਟ ਉਸੇ ਲਾਈਨ ਤੇ ਦਿੰਦੀ ਹੈ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਦਾ godimedia ਜਾਂ ਦਰਬਾਰੀ ਮੀਡੀਆ ਜਾਂ ਉਹਨਾਂ ਦੇ ਲੈਪਟਾਪ ਡੌਗਸ ਨੇ, ਉਹ ਨਾਲ ਦੀ ਨਾਲ ਬਾਰਕਿੰਗ ਸ਼ੁਰੂ ਕਰ ਦਿੰਦੇ ਨੇ ਜੀ ਮੰਨ ਲਿਆ, canada ਨੇ ਮੰਨ ਲਿਆ ਵੀ ਅਸੀਂ ਭਾਰਤ ਦੇ ਵਿੱਚ ਗੜਬੜ ਕਰ ਰਹੇ ਹਾਂ। ਹੁਣ ਜਿਹੜਾ ਦੂਸਰੇ ਪਾਸੇ ਅੱਜ ਦੋ ਤਿੰਨ ਖ਼ਬਰਾਂ ਜਦੋਂ ਮੈਂ ਇਸ ਹਵਾਲੇ ਨਾਲ ਦੇਖੀਆਂ, ਮੈਂ ਕਿਹਾ ਵੀ ਇਹ ਕਿਸ ਲੈ ਉਹਨਾਂ ਨੂੰ ਇਹ ਪਤਾ ਹੈ ਵੀ ਇਸ ਰਿਪੋਰਟ ਤੋਂ ਬਾਅਦ ਜਾਂ ਜਿਹੜੀ ਯੂਕੇ ਦੀ ਰਿਪੋਰਟ ਅਸੀਂ ਡਿਸਕਸ ਕੀਤੀ ਹੈ ਕਿ ਵੀ ਜਿਹਦੇ 'ਚ ਹਿੰਦੂਤਵਾ ਔਰ Hindu nationhood gateway to extremism label ਹੋਇਆ, ਤੇ ਉਹਨਾਂ ਨੇ ਨਾਲ ਦੀ ਨਾਲ ਇੱਕ ਖਬਰ ਇਹ ਲਾਈ, "Gurpatwant Singh Pannun's Sikhs for Justice inciting Sikhs in army and police to desert, government tells UAPA tribunal." ਹੁਣ ਇੰਡੀਅਨ ਗਵਰਨਮੈਂਟ ਨੇ ਜਿੱਥੇ ਸਿੱਖਸ ਫਾਰ ਜਸਟਿਸ ਦੇ ਉੱਤੇ 5 ਸਾਲ ਦੀ ਪਾਬੰਦੀ ਹੋਰ ਵਧਾਈ ਹੈ, ਉੱਥੇ ਉਹਨਾਂ ਨੇ UAPA tribunal ਦੇ ਸਾਹਮਣੇ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜੀ ਪੰਨੂ ਨੇ, ਪੰਨੂ ਨੇ ਵੌਇਸ ਨੋਟ ਭੇਜੇ ਇੰਡੀਅਨ ਪਾਰਲੀਮੈਂਟ ਨੂੰ ਔਰ ਰੈੱਡ ਫੋਰਟ ਏਰੀਆ ਔਰ ਦੋ CPIM ਦੇ MPs ਨੂੰ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੂੰ ਪਿਛਲੇ ਵਰੇ ਕਿ ਭਾਈ ਅਸੀਂ ਜਿਹੜਾ ਹੈ ਉਡਾ ਦਿਆਂਗੇ ਸਭ ਕੁਝ। ਫਿਰ ਉਹਨੇ ਦੋ ਇਨਸੀਡੈਂਟਸ ਰੇਲਵੇ ਸੈਬੋਟਾਜ ਦੀਆਂ 2023 ਚ, ਇਹ ਸਾਰੇ ਦੇ ਉੱਤੇ ਉਹਨਾਂ ਨੇ UAPA commission ਦੇ ਸਾਹਮਣੇ ਕਿਹਾ ਕਿ ਬਈ ਇਹ ਦਹਿਸ਼ਤਗਰਦੀ ਫੈਲਾ ਰਹੇ ਨੇ ਔਰ ਇਹ ਪਤਾ ਨਹੀਂ ਕਿੰਨੇ 173 ਕੇ ਕਿੰਨੇ ਕੇਸ ਆਲਰੇਡੀ ਰਜਿਸਟਰ ਕੀਤੇ ਹੋਏ ਨੇ ਪੰਨੂ ਦੇ ਖਿਲਾਫ। ਉਹਨਾਂ ਦਾ government informed the tribunal that SFJ was inciting Christian community in Manipur to raise their voice for a separate country, ਕਿ ਉਹ ਮਨੀਪੁਰ ਦੇ ਕ੍ਰਿਸਚਨਾਂ ਨੂੰ ਭੜਕਾ ਰਹੇ ਨੇ, and also accused pro-Khalistan group of inciting the people of Tamil Nadu to raise flags of Dravidistan and stroking Muslim sentiments by raising the bogey of minority persecution, ਕਿ ਜੇ ਮਨੀਪੁਰ ਜਾਂ ਨਾਗਾਲੈਂਡ ਜਾਂ ਭਾਰਤ ਦੇ ਜਿਹੜੇ ਪਰਸੀਕਿਊਟਡ ਮੁਸਲਮ ਨੇ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਸਿੱਖਸ ਫਾਰ ਜਸਟਿਸ ਨੇ ਚੁੱਕੀ ਹੈ, ਤੇ ਇਹਨੂੰ UAPA tribunal ਦੇ ਸਾਹਮਣੇ ਇੰਡੀਅਨ ਗਵਰਨਮੈਂਟ ਕਹਿ ਰਹੀ ਹੈ, ਦੇਖੋ ਜੀ, ਪੰਨੂ ਬਾਹਰ ਬੈਠ ਕੇ ਦਹਿਸ਼ਤਗਰਦੀ ਫੈਲਾ ਰਿਹਾ ਹੈ, ਇਹਨਾਂ ਨੂੰ ਚੁੱਕ ਰਿਹਾ ਹੈ। ਔਰ ਇਹ ਕਿਉਂਕਿ ਪਹਿਲਾਂ ਹੀ ਜਿਹੜਾ ਉਹ ਪਾਬੰਦੀ ਲਾਈ ਹੋਈ ਹੈ 5 ਸਾਲ ਦੀ 2019 ਚ, ਤੇ ਹੁਣ 2024 ਚ ਖਤਮ ਹੋ ਗਈ ਸੀ, 5 ਸਾਲ ਹੋ ਗਏ। ਉਹਨਾਂ ਨੇ ਅੱਗੋਂ ਜਿਹੜਾ ਫਿਰ 5 ਸਾਲ ਦਾ ਐਲਾਨ, 122 ਕੇਸ ਜਿਹੜੇ ਨੇ ਉਹ ਸਿੱਖਸ ਫਾਰ ਜਸਟਿਸ ਦੇ ਅਗੇਂਸਟ ਭਾਰਤ ਦੇ ਅੱਡ-ਅੱਡ ਪੁਲਿਸ ਥਾਣਿਆਂ ਦੇ ਵਿੱਚ ਰਜਿਸਟਰ ਕੀਤੇ ਹੋਏ ਨੇ ਔਰ ਇਹ ਸਾਰੇ ਦੇ ਵਿੱਚ 105 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੋਇਆ। ਸੋ ਇਹ ਜਿਹੜਾ ਉਹਨਾਂ ਨੇ ਇਹ ਕਿਹਾ ਕਿ ਜੀ ਇਹ ਜਿਹੜੀ SFJ ਹੈ, ਇਹ ਸੋਸ਼ਲ ਮੀਡੀਆ ਤੇ ਪ੍ਰੋਵੋਕੇਸ਼ਨ ਪੈਦਾ ਕਰਦੀ ਹੈ। ਇੰਡੀਅਨ ਆਰਮੀ ਦੇ ਫੌਜੀਆਂ ਨੂੰ ਕਿਹਾ ਜਾ ਰਿਹਾ ਕਿ ਉਹ ਬਗਾਵਤ ਕਰਨ। ਉਹਨਾਂ ਨੂੰ ਕਿਹਾ ਗਿਆ ਜੀ ਤੁਹਾਨੂੰ ਜਿੰਨੀ ਤਨਖਾਹ ਮਿਲਦੀ ਹੈ, ਉਸ ਤੋਂ 5000 ਰੁਪਈਆ ਜ਼ਿਆਦਾ ਮਿਲੇਗਾ। ਔਰ ਇਹ ਸਾਰੇ ਸਿੱਖ ਜਿਹੜੇ ਲਦਾਖ ਦੇ ਵਿੱਚ ਸਿੱਖ ਫੌਜੀ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਚੀਨ ਨਾਲ ਰਲ ਜਾਓ ਔਰ ਦੂਸਰਾ। ਸੋ ਮਤਲਬ ਇਹ ਤੁਸੀਂ ਇਸ ਖਬਰ ਨੂੰ ਫੁੱਲ ਸਕੇਲ ਔਰ ਇਸ ਨੂੰ ਵਿਜੇਤਾ ਸਿੰਘ ਨਾਂ ਦੀ ਜਰਨਲਿਸਟ ਨੇ ਪੂਰਾ ਉਹਦੀ ਫੋਟੋ ਲਾ ਕੇ gurpatwantsinghpannun ਹੋਰਾਂ ਦੀ ਇਵੇਂ ਪ੍ਰਚਾਰਿਆ ਜਿਵੇਂ ਕਿ ਬਹੁਤ ਵੱਡੀ ਬਗਾਵਤ ਇੰਡੀਅਨ ਆਰਮੀ 'ਚ ਕਰਵਾਉਣ ਦੀ ਜਾਂ ਮਨੀਪੁਰ ਜਾਂ ਦੂਜੇ ਤੀਜੇ 'ਚ। ਫਿਰ ਉਹਨਾਂ ਨੂੰ ਜਿਹੜੀ ਇੱਕ ਗੱਲ america ਦੇ ਹਵਾਲੇ ਨਾਲ ਬਹੁਤ ਤਕਲੀਫ ਦੇ ਰਹੀ ਹੈ, ਉਹ ਅਡਾਨੀ ਦੇ ਖਿਲਾਫ ਜਿਹੜਾ ਜਸਟਿਸ ਡਿਪਾਰਟਮੈਂਟ ਨੇ ਇੰਡਾਈਟਮੈਂਟ ਫਾਈਲ ਕੀਤੀ ਹੈ, ਸੋ ਉਹਦੇ ਨਾਲ ਲੱਗਦੀ ਵੀ ਜਿਹੜੀ ਹੈ ਇੱਕ IANS, ਇਹਨਾਂ ਦੀ ਹੀ ANI ਤੋਂ ਬਾਅਦ ਰਾਅ ਦੀ ਆਊਟਫਿਟ ਹੈ News ਏਜੰਸੀ, ਉਹਦੇ ਰਾਹੀਂ ਖਬਰ ਲਵਾਈ ਹੈ ਕਿ ਵੀ ਇਹ ਜਿਹੜਾ ਬਹੁਤ ਵੱਡੀ ਗਲਤੀ ਕੀਤੀ ਹੈ ਡਿਪਾਰਟਮੈਂਟ ਆਫ ਜਸਟਿਸ ਨੇ ਇੰਡਾਈਟਮੈਂਟ ਇੰਡੀਅਨ ਬਿਲੀਅਨਰ ਦੇ ਖਿਲਾਫ ਕਰਕੇ।
ਕੇਸ ਹੈ।
ਔਰ ਇਹਦੇ 'ਚ ਉਹਨਾਂ ਨੇ ਕੋਈ ਆਰਟੀਕਲ ਲਿਖਵਾਇਆ ਕਿਸੇ ਆਪਣੇ ਹੀ ਮਲਿਕ ਕਲਿਆਣ ਤੋਂ, ਜਿਹੜਾ ਹੈ ਕਿ "The US harms the West alliance with a far flung indictment of India", ਕਿ ਜੀ ਇਹ ਮਲਿਕ ਕਲਿਆਣ ਕਹਿੰਦਾ ਹੈ ਆਪਣੇ ਇਸ ਆਰਟੀਕਲ ਦੇ ਵਿੱਚ, ਜਿਹਨੂੰ ਪੂਰੀ ਖਬਰ ਉਹਨਾਂ ਨੇ ਬਣਾਇਆ ਕਿ ਜੀ ਇਹ ਜਿਹੜੀ ਬਰਾਈਬਰੀ ਔਰ ਫਾਈਨੈਂਸ਼ੀਅਲ ਮਿਸਰਿਪਰੈਜ਼ੈਂਟੇਸ਼ਨ ਦੇ ਕੇਸ ਅਡਾਨੀ ਦੇ ਖਿਲਾਫ ਲਿਖੇ, ਇਹਦੇ ਨਾਲ ਇੰਡੋ ਯੂਐਸ ਰਿਲੇਸ਼ਨਸ਼ਿਪ ਪ੍ਰਭਾਵਿਤ ਹੋਏਗੀ। ਵਾਸ਼ਿੰਗਟਨ ਨੇ ਬੜਾ ਕਾਹਲੀ ਦੇ ਨਾਲ ਕੀਤਾ। ਔਰ ਹੁਣ ਇਸ ਆਰਟੀਕਲ 'ਚ ਉਹਨਾਂ ਨੇ ਕਿਹਾ ਕਿ ਜੀ india ਤਾਂ ਪਾਰਟਨਰ ਹੈ ਵੈਸਟ ਦਾ, ਖਾਸ ਤੌਰ ਤੇ ਹੁਣ ਜੇ India Middle East Europe economical corridor ਬਣਾਉਣਾ ਹੈ ਤੇ ਉਹਦੇ 'ਚ ਅਡਾਨੀ ਵਰਗਾ ਬੰਦਾ ਤਾਂ ਕੰਮ ਦਾ ਬੰਦਾ ਹੈ, ਜਿਹੜਾ ਕਿ ਇਹ ਚਾਈਨਾ ਦੇ ਬੈਲਟ ਐਂਡ ਰੋਡ ਇਨੀਸ਼ੀਏਟਿਵ ਦਾ ਇੱਕ ਬਦਲ ਹੈ, ਜਿਹੜਾ ਇਹ ਨਵਾਂ ਕੋਰੀਡੋਰ ਦੀ ਗੱਲ G20 ਚ ਕੀਤੀ ਸੀ। ਔਰ ਉਹਨੇ ਕਿਹਾ ਜੀ, "The Department of Justice action, however, undermines economic collaboration and trust at a critical juncture, potentially pushing India closer to Russia and China", ਕਿ ਜੀ ਜੇ ਇੰਡਾਈਟਮੈਂਟ ਇਹ ਵਾਪਸ ਨਹੀਂ ਹੁੰਦੀ ਤੇ ਫਿਰ ਇਹ ਹੈ ਵੀ india ਜਿਹੜਾ ਉਹ ਚੀਨ ਔਰ ਰੂਸ ਦੇ ਨੇੜੇ ਚਲਾ ਜਾਏਗਾ। In doing so, the US inadvertently weakens its own geopolitical positioning, allowing its rivals to strengthen their influence, according to Forbes. ਇਹ ਆਰਟੀਕਲ ਇਹਨਾਂ ਨੇ ਫੋਰਬਸ ਦੇ ਵਿੱਚ ਆਪਣੇ ਇੱਕ ਹਿੰਦੂ ਜਰਨਲਿਸਟ ਤੋਂ ਲਿਖਾਇਆ ਕਿ ਜੀ ਇਹਦੇ ਨਾਲ ਤਾਂ ਇਹ ਸਬੰਧ ਬਹੁਤ ਵਿਗੜ ਗਏ ਔਰ ਇਹ ਤਾਂ india ਚਲਾ ਜਾਏਗਾ ਰੂਸ ਚੀਨ ਦੇ ਵਿੱਚ। ਅਡਾਨੀ ਨੇ ਤਾਂ ਬਹੁਤ ਇਨਵੈਸਟਮੈਂਟ ਕਰਨੀ ਸੀ ਇੱਥੇ, ਇੰਨੇ ਬਿਲੀਅਨ america 'ਚ ਇਨਵੈਸਟ ਕਰਨੇ ਸੀ, ਇੰਨੀਆਂ ਜੌਬਸ ਕ੍ਰੀਏਟ ਹੋਣੀਆਂ। ਸੋ ਉਹ ਕੰਸਿਸਟੈਂਟਲੀ ਔਰ ਜਿਵੇਂ ਕੱਲ ਰਿਪੋਰਟ ਦਾ ਅਸੀਂ ਹਵਾਲਾ ਦੇ ਕੇ ਕਿਹਾ ਸੀ ਕਿ ਵੀ india ਕੋਈ ਪਿੱਛੇ ਨਹੀਂ ਹਟਿਆ, ਜਾਂ ਜਿਵੇਂ ਭਾਈ ਮਨਿੰਦਰ ਸਿੰਘ ਉਹਨਾਂ ਨੇ ਇਹ ਕਿਹਾ ਸੀ ਵੀ ਅੱਜ ਵੀ ਉਸੇ ਤਰ੍ਹਾਂ ਹੀ ਖਤਰਾ ਹੈ ਔਰ ਇਹ ਬਰਾਬਰ ਉਹਨਾਂ ਦੀਆਂ ਐਕਟੀਵਿਟੀਜ਼ ਜਾਰੀ ਨੇ। ਔਰ ਤੁਸੀਂ ਇਹ ਦੇਖੋ ਕਿ ਕਿਸ ਬੇਹਯਾਈ ਦੇ ਨਾਲ ਉਹ News 18 ਹੋਏ, ਉਹ ਉਹਨਾਂ ਦਾ ਜਾਗਰਣ ਹੋਏ ਜਾਂ ਭਾਸਕਰ ਹੋਏ, ਕਿਸ ਕਿਸਮ ਦੀਆਂ ਖ਼ਬਰਾਂ, ਪਲੱਸ america ਦੇ ਵਿੱਚ ਫੋਰਬਸ ਔਰ ਦੂਸਰੇ ਦੇ ਵਿੱਚ ਵੀ ਇਸ ਕਿਸਮ ਦੇ ਆਰਟੀਕਲ ਪਲਾਂਟ ਕਰਾ ਰਹੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਵੀ ਟਰੰਪ ਐਡਮਿਨਿਸਟ੍ਰੇਸ਼ਨ ਤਾਂ ਇਨਵੈਸਟਮੈਂਟ ਮੰਗਦਾ, ਉਹਨੂੰ ਕਹੋ ਜੀ ਅਡਾਨੀ ਦੇ ਖਿਲਾਫ ਜੋ ਹੈ ਉਹਨੂੰ ਵਾਪਸ ਲਓ, ਦੇਖੋ ਔਰ ਤੁਹਾਡਾ ਇਕਨੋਮਿਕਲ ਕੋਰੀਡੋਰ ਜੇ ਤੁਸੀਂ ਚਾਈਨਾ ਦੇ ਅਗੇਂਸਟ ਵਨ ਬੈਲਟ ਵਨ ਰੋਡ ਦੇ ਬਰਾਬਰ ਕਰਨਾ ਤੇ ਇਹੀ ਤਰੀਕਾ ਹੈ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਕਿਸ ਹੱਦ ਤੱਕ ਜਾ ਕੇ ਇਹਨਾਂ ਦਾ ਇਹ Disinformation Tirade ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.